ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕਿੰਨੀਆਂ ਗਲਤੀਆਂ ਕਰ ਰਹੇ ਹੋ, ਨਾ ਹੀ ਇਸ ਗੱਲ ਨਾਲ ਫਰਕ ਪੈਂਦਾ ਕਿ ਤੁਸੀਂ ਹੌਲੀ ਚੱਲ ਰਹੇ ਹੋ। ਯਾਰ, ਤੁਸੀਂ ਉਹਨਾਂ ਲੋਕਾਂ ਦੇ ਨਾਲੋਂ ਤੇ ਚੰਗੇ ਹੋ ਜਿਹੜੇ ਹਾਲੇ ਤੱਕ ਟੁਰੇ ਹੀ ਨਹੀਂ, ਹਾਲੇ ਤੱਕ ਚੱਲੇ ਹੀ ਨਹੀਂ। ਇਹ ਗੱਲ ਜਿਹੜੀ ਆ ਨਦੀਮ ਨੇ ਸਾਬਤ ਵੀ ਕਰ ਦਿਖਾਈ ਆ। ਅਰਸ਼ਦ ਨਦੀਮ, ਲਹਿੰਦੇ ਪੰਜਾਬ ਵਾਲਾ, ਚੰਨੂ ਪਿੰਡ ਵਾਲਾ ਚੋਬਰ ਬਾਈ, ਲਹਿੰਦੇ ਪੰਜਾਬ ਚੋਂ ਚੜ੍ਹਦਾ ਤੂਫਾਨ ਬਣ ਕੇ ਉੱਠਿਆ ਵਾ। ਤੇ ਦਰਅਸਲ ਕੀ ਹੈ ਕਿ ਉਹ ਗੁਰਬਤ ਦਾ ਭੰਨਿਆ ਸੀਗਾ, ਐਥਲੀਟ ਬਣ ਗਿਆ, ਪਰ ਉਹਦਾ ਐਥਲੀਟ ਬਣਨਾ ਜਿਹੜਾ ਉਹ ਲੋਕਾਂ ਨੂੰ ਨਜ਼ਰ ਆ ਰਿਹਾ ਹੋਏਗਾ। ਸੰਘਰਸ਼ ਦੀ ਕਹਾਣੀ ਜਿਹੜੀ ਆ ਉਹ ਕਈ ਵਾਰ ਅਦਿੱਖ ਰਹਿ ਜਾਂਦੀ ਆ। ਗੁਰਬਤ ਸੀ, ਬੜੀ ਮੁਫਲਸੀ ਸੀਗੀ, ਐਥਲੀਟ ਬਣਿਆ, ਨੌਕਰੀ ਵਾਸਤੇ ਟਰਾਈ ਕਰ ਰਿਹਾ ਸੀ, ਬੁਖਾਰੀ ਸਾਹਿਬ ਦੀ ਨਜ਼ਰੀਂ ਚੜ੍ਹ ਗਿਆ। ਉਹਨੇ ਆਖਿਆ ਕਿ ਪੁੱਤਰ, 56 ਮੀਟਰ ਦੇ ਨਾਲ ਨਹੀਂ ਸਰਨਾ, 56 ਮੀਟਰ ਦੇ ਨਾਲ ਨਹੀਂ ਸਰਨਾ, 60-65 ਤੇ ਆ, ਫਿਰ ਟਰਾਇਲ ਦੇ ਵਿੱਚੋਂ ਗੁਜ਼ਰੇਗਾ। ਇੱਕ ਮਹੀਨੇ ਦੇ ਅੰਦਰ ਅੰਦਰ 65 ਤੇ ਆ ਗਿਆ, ਫਿਰ 70 ਵਾਲੀ ਲਾਈਨ 'ਚ, ਫਿਰ 80 ਵਾਲੀ ਲਾਈਨ 'ਚ, ਫਿਰ 90 ਵਾਲੀ ਲਾਈਨ 'ਚ, ਤੇ ਹੁਣ ਮਾਰੀ ਆ ਉਹਨੇ ਜਿਹੜੀ ਥਰੋ 92.97, ਲਗਭਗ 93 ਮੀਟਰ। ਪਾਕਿਸਤਾਨੀ ਕਹੀ ਜਾਂਦੇ ਆ, "ये मांगे मोर।" ਉਹ ਕਹਿੰਦਾ ਕਿ ਭਾਈ ਹੋਰ, ਹੋਰ, ਹੋਰ ਦੇ ਦਿਆਂਗੇ ਹੋਰ, ਪਰ ਤੁਸੀਂ ਕੀ ਦੇ ਰਹੇ ਹੋ? ਸਹੁਰਾ ਕਹਿੰਦਾ ਕਿ ਤੈਨੂੰ ਸੱਜਰ ਮੱਝ ਦੇਣੀ ਆਪਾਂ ਪੁੱਤਰ ਗਿਫਟ ਦੇ ਵਿੱਚ। ਇੱਕ ਪਾਕਿਸਤਾਨੀ ਜਿਹੜਾ ਉਹਨਾਂ ਦਾ ਪ੍ਰਵਾਸੀ ਸੀਗਾ, ਉਹ ਕਹਿੰਦਾ ਆਲਟੋ ਕਾਰ ਲੈ ਲਾ। ਸਵਾਲ ਇਹ ਖੜ੍ਹਾ ਹੋਇਆ ਕਿ 6.5 ਫੁੱਟਾ ਬੰਦਾ ਯਾਰ ਆਲਟੋ ਕਾਰ 'ਚ ਵੜੇਗਾ ਕਿਸ ਤਰ੍ਹਾਂ? ਕੁਝ ਨੇ ਕਿਹਾ ਕਿ ਫਿਰ ਉਹ ਵਿੱਚ ਦੀ ਉਹ ਤੂੰ ਮਗੋਰਾ ਜਿਹਾ ਕੱਢ ਲਈਂ ਵੀਰੇ, ਫਿਰ ਚਲਾਈ ਜਾਈਂ, ਹੋਰ ਕੀ ਆ। ਪਰ ਸਵਾਲ ਇਹ ਪੈਦਾ ਹੋਇਆ ਕਿ ਯਾਰ ਉਹ ਤੇ ਇਦਾਂ ਲੱਗੇਗਾ ਬਈ ਜਿੱਦਾਂ ਕੰਬਾਈਨ ਤੇ ਭੋਲਾ ਡਰਾਈਵਰ ਬੈਠਾ ਹੋਵੇ। ਪਰ ਇਹਨਾਂ ਸਾਰੀਆਂ ਚੀਜ਼ਾਂ ਦਾ ਮਸਲਾ ਹੱਲ ਹੋ ਗਿਆ, ਕਿਉਂਕਿ ਜਿਹੜੀ ਬੀਬੀ ਮਰੀਅਮ ਆ, ਉਹ ਗਈ ਤੇ ਉਹਨੇ ਕਰੋੜਾਂ ਰੁਪਈਆ ਵੀ ਦੇ ਦਿੱਤਾ, ਇੱਕ ਲਗਜ਼ਰੀ ਗੱਡੀ ਵੀ ਨਦੀਮ ਨੂੰ ਦੇ ਦਿੱਤੀ। ਤੇ ਪਾਕਿਸਤਾਨੀ ਕਹਿੰਦੇ ਕਿ ਕਾਕਾ, ਹੁਣ ਤੂੰ ਕੁਝ ਚਿੰਤਾ ਨਹੀਂ ਕਰਨੀ, ਕੁਝ ਚਿੰਤਾ ਨਹੀਂ ਕਰਨੀ, ਬਸ ਤੂੰ ਨਾ ਚੱਕ ਕੇ ਤੇ ਵਰਲਡ ਰਿਕਾਰਡ ਤੋੜ ਦੇ। ਵਰਲਡ ਰਿਕਾਰਡ ਕਿੰਨਾ ਹੈ ਹਜ਼ੂਰ? 98.48 ਮੀਟਰ ਦਾ ਹੈ। ਤੇ ਬਣਾਇਆ ਜੈਨ ਜ਼ੈਲੈਂਜ਼ੀ ਨੇ। ਜੈਨ ਜ਼ੈਲੈਂਜ਼ੀ ਜਿਹੜਾ, ਉਹਨੂੰ ਗੋਟ ਹੀ ਕਿਹਾ ਜਾਂਦਾ, ਜਿਵੇਂ ਤੁਸੀਂ ਉਹ ਸਿੱਧੂ ਮੂਸੇਵਾਲੇ ਦਾ ਗੀਤ ਸੁਣਿਆ। ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ ਕਿ ਦੂਜੇ ਨੰਬਰ ਤੇ ਜਿਹੜਾ ਨਾਂ ਆ ਨਾ, ਉਹ ਹੈ ਜੋਹਾਨਸ ਵੈਟਰ ਦਾ। ਇਹ ਵੈਟਰ ਕੌਣ ਸੀ? ਵੇਟਰ ਨਹੀਂ, ਵੈਟਰ। ਇਹ ਜਰਮਨ ਦਾ ਐਥਲੀਟ ਆ। ਹਜ਼ੂਰ, ਤੁਹਾਨੂੰ ਯਾਦ ਹੋਏਗਾ, ਜੇ ਨਹੀਂ ਤੇ ਮੈਂ ਪਿੱਛੇ ਲੈ ਚੱਲਦਾ, ਐਸ ਓਲੰਪਿਕ ਤੋਂ ਪਿੱਛੇ ਲੈ ਚੱਲਦਾ, ਪੈਰਿਸ ਵਾਲੀ ਓਲੰਪਿਕ ਤੋਂ ਲੈ ਚੱਲਦਾ ਟੋਕੀਓ। ਕੋਈ ਟਿਕਟ ਨਹੀਂ ਲੱਗਣੀ, ਸਿੱਧਾ ਟੋਕੀਓ। ਟੋਕੀਓ ਦੇ ਵਿੱਚ ਕੀ ਹੋਇਆ ਸੀ? ਨੀਰਜ ਨੇ ਗੋਲਡ ਜਿੱਤਿਆ, ਲਾਈ ਇਹਨੇ 87.58 ਮੀਟਰ ਵਾਲੀ। ਅੱਛਾ, ਉਹਦੇ ਵਿੱਚ ਕੀ ਹੋਇਆ ਕਿ ਜੋਹਾਨਸ ਵੈਟਰ ਵੀ ਸ਼ਾਮਲ ਸੀਗਾ, ਇਹ 9ਵੇਂ ਨੰਬਰ ਤੇ ਰਹਿੰਦਾ। ਉਸ ਦਿਨ ਇਹਦਾ ਦਿਨ ਨਹੀਂ ਸੀਗਾ, ਜਿਵੇਂ ਨੀਰਜ ਅਕਸਰ ਕਹਿੰਦਾ ਕਿ ਹਰੇਕ ਐਥਲੀਟ ਦਾ ਇੱਕ ਦਿਨ ਹੁੰਦਾ ਹੈ, ਤਾਂ ਇਹ 9ਵੇਂ ਨੰਬਰ ਤੇ ਹੀ ਰਹਿ ਗਿਆ, 82.52 ਹੀ ਲਾ ਸਕਿਆ। ਉਹਦਾ ਕਾਰਨ ਇਹ ਸੀਗਾ ਕਿ ਵੈਟਰ ਉਸ ਦਿਨ ਆਊਟ ਆਫ ਫਾਰਮ ਸੀਗਾ। ਜੇ ਇਹ ਕੁਆਲੀਫਾਈ ਕਰ ਜਾਂਦਾ, ਕਿਉਂਕਿ ਉਤਲੇ ਅੱਠ ਜਾਣੇ ਸੀਗੇ, ਤਾਂ ਫੇਰ ਸ਼ਾਇਦ ਫਾਈਨਲ ਦਾ ਰੋਮਾਂਚ ਹੋਰ ਵੀ ਹੁੰਦਾ। ਇੱਥੇ ਅਰਸ਼ਦ ਨਦੀਮ ਪੰਜਵੇਂ ਨੰਬਰ ਤੇ ਰਿਹਾ ਸੀਗਾ। ਉਸ ਵੇਲੇ ਇਹਨੇ ਲਾਈ 84.62 ਮੀਟਰ, ਯਾਨੀ 8-9 ਮੀਟਰ ਦਾ ਤਾਂ ਇਹਨੇ 2-3 ਸਾਲਾਂ ਦੇ ਵਿੱਚ ਹੀ ਫਾਸਲਾ ਤੈਅ ਕਰ ਲਿਆ। ਹੁਣ ਸਵਾਲ ਉੱਠਦਾ ਹੈ ਕਿ 98.48 ਮੀਟਰ ਤੇ ਨੇਜਾ ਵੱਜੇਗਾ ਕਿ ਨਹੀਂ?
ਤੇ ਬਾਈ, ਇਹ ਜਿਹੜਾ 98.48 ਵਾਲਾ ਵਰਲਡ ਰਿਕਾਰਡ ਮੈਂ ਤੁਹਾਨੂੰ ਦੱਸ ਦਿੱਤਾ ਹੈ, ਇਹ ਪਤਾ ਨਹੀਂ ਟੁੱਟੇਗਾ ਕਿ ਨਹੀਂ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਦੁਨੀਆ ਪਰੇ ਤੋਂ ਪਰੇ ਪਈ ਆ ਮਿੱਤਰਾ। ਇਸ ਰਿਕਾਰਡ ਤੋਂ ਵੀ ਉੱਤੇ ਥਰੋ ਸੁੱਟੀ ਗਈ ਹੈ ਹਜ਼ੂਰ, ਤੇ ਸੁੱਟਣ ਵਾਲਾ ਪਤਾ ਕੌਣ ਸੀ? ਓਵੇ ਹੌਨ, ਜਿਹੜਾ ਕਿ ਖੁਦ ਨੀਰਜ ਦਾ ਕੋਚ ਰਹਿ ਚੁੱਕਾ ਵਾ। ਹੈ ਨਾ ਦਿਲਚਸਪ ਗੱਲ? ਹੁਣ ਸਵਾਲ ਉੱਠੇਗਾ ਕਿ 104.8 ਮੀਟਰ ਥਰੋ ਤੇ ਫਿਰ ਵਰਲਡ ਰਿਕਾਰਡ ਕਿਉਂ ਨਹੀਂ ਬਣਿਆ? ਹਜ਼ੂਰ, ਸਿਆਪੇ ਕਈ ਹੁੰਦੇ ਆ, ਹਜ਼ੂਰ, ਪੰਗੇ ਕਈ ਹੁੰਦੇ ਆ। ਜਿਸ ਵੇਲੇ ਥਰੋ ਆਈ, ਦੁਨੀਆ ਸੋਚਣ ਵਾਸਤੇ ਮਜਬੂਰ ਹੋ ਗਈ ਕਿ ਇਹ ਤੇ ਸੇਲਾ ਜਿਹਾ ਕਿਸੇ ਦੀ ਵੱਖੀ 'ਚ ਗੱਡ ਦੇਗਾ, ਹੋਰ ਸਾਲ ਨੂੰ ਤੇ 104 ਤੋਂ ਵੀ ਵੱਧ ਜਾਏਗਾ। ਸਿਆਪਾ ਇਹ ਵੀ ਹੁੰਦਾ ਹੈ ਨਾ ਕਿ 400 ਮੀਟਰ ਵਾਲਾ ਟਰੈਕ ਆ ਘੇਰੇ ਘੇਰੇ, ਤੇ ਵਿੱਚ ਟਰੈਕ ਐਂਡ ਫੀਲਡ ਵਾਲਾ, ਉਹ ਤੁਸੀਂ ਦੇਖਿਆ ਹੋਣਾ ਮਸਲਾ ਕਿ ਜਿਹਦੇ 'ਚ ਗੋਲਾ ਵੀ ਸੁੱਟਿਆ ਜਾਂਦਾ, ਹੈਮਰ ਵੀ ਸੁੱਟਿਆ ਜਾਂਦਾ, ਜੈਵਲਨ ਵੀ ਸੁੱਟਿਆ ਜਾਂਦਾ, ਬਥੇਰਾ ਕੁਝ ਕੀਤਾ ਜਾਂਦਾ, ਕਹਿਣ ਦਾ ਮਤਲਬ ਹੈ। ਤਾਂ ਉਸ ਵੇਲੇ ਫਿਰ ਇਹ ਤੈਅ ਹੋਇਆ ਕਿ ਨਹੀਂ ਨਹੀਂ, ਕੁਝ ਨਿਯਮ ਬਦਲਣੇ ਪੈਣਗੇ। 1986 ਦੇ ਵਿੱਚ ਫਿਰ ਜੈਵਲਿਨ ਦਾ ਜਿਹੜਾ ਸੀਗਾ ਨਾ ਆਕਾਰ ਬਦਲਿਆ ਗਿਆ। ਆਕਾਰ ਤੋਂ ਭਾਵ ਇਹ ਆ ਕਿ ਇਹਨੂੰ ਛੋਟਾ ਵੱਡਾ ਇਹ ਕੁਝ ਨਹੀਂ ਕੀਤਾ ਗਿਆ, ਬਲਕਿ ਇਹਦਾ ਜਿਹੜਾ ਸੈਂਟਰ ਆਫ ਗ੍ਰੈਵਿਟੀ ਜਿੱਥੋਂ ਫੜ ਕੇ ਮਾਰਦੇ ਆ, ਉਹਨੂੰ 4 ਸੈਂਟੀਮੀਟਰ ਹਿਲਾ ਕੇ ਅੱਗੇ ਕਰ ਦਿੱਤਾ ਗਿਆ। ਇਹਦਾ ਨਤੀਜਾ ਜਿਹੜਾ ਸੀ, ਥੋੜ੍ਹਾ ਚੁੰਝ ਦੇ ਵਿੱਚ ਵੀ ਫਰਕ ਪਾਇਆ, ਉਹ ਜਿਹੜੀ ਅੱਗੇ ਲੱਗੀ ਹੁੰਦੀ ਹੈ ਨਾ ਉਹ ਸੁੰਬੀ ਜਿਹੀ, ਉਹਦੇ 'ਚ ਵੀ ਫਰਕ ਪਾ ਦਿੱਤਾ। ਇਹਦਾ ਨਤੀਜਾ ਇਹ ਹੋਇਆ ਕਿ 10% ਥਰੋ ਘਟ ਗਈ ਓਵਰਆਲ। ਤੇ ਦੂਜਾ ਇਹ ਹੋਇਆ ਕਿ ਪਹਿਲਾਂ ਫਲੈਟ ਡਿੱਗ ਜਾਂਦਾ ਸੀ ਜਾ ਕੇ ਜੈਵਲਨ ਐਦਾਂ, ਤੇ ਫਿਰ ਇਹ ਐਂ ਜਾ ਕੇ ਗੱਡਿਆ ਜਾਣ ਲੱਗ ਪਿਆ, ਇਹ ਫਰਕ ਪੈ ਗਿਆ। ਪਰ ਮਸਲਾ ਇਹ ਆ ਕਿ ਓਵੇ ਹੌਨ ਦਾ ਜਿਹੜਾ 104.8 ਮੀਟਰ ਵਾਲਾ ਰਿਕਾਰਡ ਸੀ, ਉਸ ਨੂੰ ਮਾਨਤਾ ਹੀ ਨਹੀਂ ਦਿੱਤੀ ਗਈ ਹਜ਼ੂਰ, ਉਸ ਨੂੰ ਮੰਨਿਆ ਹੀ ਨਹੀਂ ਗਿਆ। ਉਹ ਕਹਿੰਦੇ ਕਿ ਇਹ ਤੋੜਨਾ ਯਾਰ ਸੰਭਵ ਹੀ ਹੈ ਨਹੀਂ ਗਾ। ਇਸੇ ਕਰਕੇ 98.48 ਵਾਲਾ ਵਰਲਡ ਰਿਕਾਰਡ ਰਹਿ ਗਿਆ। ਹੁਣ ਵੇਖੋ ਨਦੀਮ ਦਾ ਉੱਥੇ ਗੇੜਾ ਵੱਜਦਾ ਹੈ ਕਿ ਨਹੀਂ, ਉਹ ਆਪਣਾ ਨੇਜਾ ਉੱਥੇ ਗੱਡਦਾ ਹੈ ਕਿ ਨਹੀਂ। ਜੇ ਗੱਡ ਦਿੱਤਾ ਤੇ ਫਿਰ ਤੇ ਬਾਈ ਗੱਲਾਂ ਪਰੇ ਦੀਆਂ। ਹੁਣ ਓਵੇ ਹੌਨ ਤੇ ਆਈਏ ਕਿ ਇਹ ਕਹਾਣੀ ਕੀ ਹੋਈ। ਦੇਖੋ ਮਿੱਤਰੋ, ਗੱਲ ਇਹ ਹੁੰਦੀ ਆ ਕਿ ਜਿੱਤ ਵਾਸਤੇ ਚਾਹੀਦਾ ਹੁੰਦਾ ਆਤਮ ਵਿਸ਼ਵਾਸ, ਆਤਮ ਵਿਸ਼ਵਾਸ ਵਾਸਤੇ ਚਾਹੀਦੀ ਹੁੰਦੀ ਆ ਤਿਆਰੀ, ਜਿੰਨਾ ਕੁ ਮੇਰਾ ਨਿਚੋੜ ਆ। ਇਸ ਬੰਦੇ ਦਾ ਜਨਮ ਹੋਇਆ ਸੀਗਾ, ਉਸ ਟਾਈਮ ਈਸਟ ਜਰਮਨ ਹੁੰਦਾ ਸੀਗਾ, ਵੈਸਟ ਜਰਮਨ ਹੁੰਦਾ ਸੀਗਾ, ਇਤਿਹਾਸ ਦਾ ਪਾਰਟ ਆ, ਕਿਤੇ ਫੇਰ ਆਵਾਂਗੇ। 16 ਜੁਲਾਈ 1962 ਨੂੰ ਇਹਦਾ ਜਨਮ ਹੁੰਦਾ ਹੈ। ਅੱਛਾ, ਇਨਸਾਨ ਉਹ ਕਰਦਾ ਜੋ ਕਦੇ ਸੋਚਦਾ ਹੈ। ਇਸਨੇ ਪਹਿਲਾਂ ਸੋਚਿਆ, ਇਹਨੇ ਇੱਕ ਡਾਕੂਮੈਂਟਰੀ ਵੇਖੀ ਸੀਗੀ 1972 ਦੇ ਨੇੜ ਤੇੜ, ਕਿਉਂਕਿ ਉਸ ਵੇਲੇ ਜਿਹੜਾ ਓਲੰਪਿਕ ਚੈਂਪੀਅਨ ਸੀ ਕਲੌਸ, ਵੈਸੇ ਉਹਦਾ ਨਾਂ ਸ਼ਾਇਦ ਕਲੌਸ ਵਾਲਫਰਮਨ ਸੀਗਾ, ਉਹਨੇ ਇੱਕ ਥਰੋ ਮਾਰੀ ਸੀ 90.48 ਦੀ। ਹਾਲਾਂਕਿ ਉਹਦਾ ਰਿਕਾਰਡ ਜਿਹੜਾ ਹੰਗਰੀ ਦੇ ਮਿਕਲੋਸ ਨੇਮੈਥ ਨੇ ਤੋੜ ਦਿੱਤਾ ਸੀਗਾ ਮੁੜ ਕੇ 94.58 ਲਾ ਕੇ। ਇਸ ਨੇ ਉਹ ਡਾਕੂਮੈਂਟਰੀ ਦੇਖੀ ਤੇ ਫੈਸਲਾ ਕੀਤਾ ਕਿ ਇੱਕ ਦਿਨ ਮੈਂ ਦੇਖ ਲਓ, 62 ਚ ਜੰਮਦਾ, 72 ਚ ਸੁਪਨਾ ਦੇਖਦਾ ਕਿ ਇੱਕ ਦਿਨ ਮੈਂ 100 ਮੀਟਰ ਥਰੋ ਲਾਉਣੀ ਹੈ। ਲਓ ਜੀ, ਲੱਗ ਗਿਆ ਤਿਆਰੀ ਦੇ ਵਿੱਚ। 1980 ਦੇ ਵਿੱਚ ਜਰਮਨ ਦੇ ਪੋਟਸਡੈਮ ਦੇ ਵਿੱਚ ਇੱਕ ਮੀਟ ਸੀਗਾ, ਜਿਹਨੂੰ ਕਹਿ ਲਓ ਕਿ ਇੰਟਰਨੈਸ਼ਨਲ ਡੈਬਿਊ ਕਹਿ ਲਓ ਇਹਨਾਂ ਦਾ। ਤਾਂ ਓਵੇ ਹੌਨ ਨੇ ਉੱਥੇ 86.56 ਮਾਰੀ। ਫਿਰ ਆ ਗਿਆ 82, ਉੱਥੇ ਚੱਕ ਕੇ ਮਾਰਤੀ 91.34। ਤੇ ਫਿਰ 83 ਦੇ ਵਿੱਚ ਇਹ ਪ੍ਰਬਲ ਦਾਅਵੇਦਾਰ ਸੀਗਾ ਵਰਲਡ ਚੈਂਪੀਅਨਸ਼ਿਪ ਦਾ, ਯਾਨੀ ਨੇੜੇ ਪਹੁੰਚ ਗਿਆ, ਪਰ ਗੱਲ ਇਹ ਆ ਕਿ ਉਹ ਮੁਕਾਬਲਾ ਨਹੀਂ ਹੋ ਸਕਿਆ, ਮੁਕਾਬਲਾ ਨਹੀਂ ਕਰ ਸਕਿਆ ਕਿਸੇ ਕਾਰਨ ਕਰਕੇ, ਕਿਉਂਕਿ ਜਿਹੜਾ ਈਸਟ ਜਰਮਨ ਪਾਰਟ ਸੀ ਨਾ, ਇਹ ਰਸ਼ੀਆ ਦੇ ਕੰਟਰੋਲ ਹੇਠ ਸੀ ਤੇ ਉਸ ਵੇਲੇ ਤੁਹਾਨੂੰ ਪਤਾ ਹੀ ਹੈ ਦੌਰ ਕਿਸ ਤਰ੍ਹਾਂ ਦਾ ਚੱਲ ਰਿਹਾ ਸੀਗਾ। ਖੈਰ, ਇਹ ਸਾਰਾ ਕੁਝ ਚੱਲਦਾ ਰਿਹਾ ਤੇ ਫਿਰ ਇੱਕ ਦਿਨ ਐਸਾ ਆ ਪਹੁੰਚਿਆ, 20 ਜੁਲਾਈ 1984 ਦਾ ਦਿਨ ਸੀਗਾ, ਓਲੰਪਿਕ ਡੇ ਐਥਲੈਟਿਕਸ ਕੰਪੀਟੀਸ਼ਨ ਸੀਗਾ। ਉਹਦੇ ਵਿੱਚ ਇਹਨੇ ਫਿਰ 104.80 ਮੀਟਰ ਦਾ ਥਰੋ ਲਾਇਆ। ਐਸਾ ਥਰੋ ਸੀਗਾ ਕਿ ਬਾਈ ਜਿਹੜਾ ਕਮੈਂਟੇਟਰ ਸੀਗਾ ਨਾ, ਉਸ ਨੇ ਸਿਰਫ ਇੱਕੋ ਹੀ ਸ਼ਬਦ ਬੋਲਿਆ, ਕਹਿੰਦਾ, "ਜਸਟ ਇਨਸਾਈਡ ਦਾ ਸਟੇਡੀਅਮ।" ਦੁਨੀਆ ਹਿੱਲ ਗਈ ਹਜ਼ੂਰ, ਹਿੱਲ ਗਈ ਕਿ ਇਹ ਸੰਭਵ ਹੋ ਸਕਦਾ ਹੈ। ਤਾਂ ਭਾਈ ਇਹ ਫਿਰ ਐਸੀ ਥਰੋ ਸੀ ਜਿਸ ਨੇ ਨਿਯਮ ਹੀ ਬਦਲਾ ਦਿੱਤੇ। ਤਾਂ ਮਤਲਬ ਜਦੋਂ ਵੀ ਤੁਸੀਂ ਹੁਣ, ਕਿਉਂਕਿ ਜੈਵਲਿਨ ਬੜੀ ਬਾਈ ਫੇਮਸ ਗੇਮ ਬਣ ਗਈ ਹੈ, ਹੁਣ ਜਦੋਂ ਵੀ ਤੁਸੀਂ ਇਹ ਕੰਪੀਟੀਸ਼ਨ ਵੇਖੋ, ਨਦੀਮ ਕਰਕੇ ਵੇਖੋ, ਨੀਰਜ ਕਰਕੇ ਵੇਖੋ, ਮੇਰੀ ਨਜ਼ਰ ਦੇ ਵਿੱਚ ਦੋਵੇਂ ਮੇਰੇ ਛੋਟੇ ਭਰਾ ਆ, ਸਾਡੇ ਦੋਵੇਂ ਹੀ ਬੱਚੇ ਆ ਬਾਈ। ਵੇਖੋ, ਜੰਮ ਜੰਮ ਕੇ ਵੇਖੋ, ਸਪੋਰਟ ਕਰੋ। ਜਦੋਂ ਵੀ 98.48 ਵਾਲਾ ਟਾਰਗੇਟ ਵੇਖੋ ਨਾ, ਤਾਂ ਉਦੋਂ ਯਾਦ ਰੱਖਿਓ, ਇੱਕ ਓਵੇ ਹੋਨ ਵੀ ਆਇਆ ਸੀਗਾ ਜਿਸ ਨੇ ਦੁਨੀਆ ਹਿਲਾ ਦਿੱਤੀ ਸੀ। ਤਾਂ ਦੁਨੀਆ ਹਿਲਾਉਣ ਵਾਸਤੇ ਦੋਸਤੋ, ਸਮਾਂ ਜਿਸ ਤਰ੍ਹਾਂ ਦਾ ਮਰਜ਼ੀ ਹੋਵੇ ਨਾ, ਸਮੇਂ ਦੀ ਸਹੀ ਵਰਤੋਂ ਕਰਨੀ ਬਹੁਤ ਜ਼ਰੂਰੀ ਹੁੰਦੀ ਆ। ਉਹ ਕਿਸੇ ਨੇ ਆਖਿਆ, "I must govern the clock, I must govern the clock, not governed by it." Simple ਫੰਡਾ ਹੈ ਕਿ ਕਲੌਕ ਤੇ, ਸਮੇਂ ਤੇ ਰਾਜ ਮੈਂ ਕਰਨਾ, ਨਾ ਕਿ ਸਮੇਂ ਨੂੰ ਰਾਜ ਕਰਨ ਦੇਣਾ। ਸਿੰਪਲ ਫੰਡਾ ਹੈ ਜ਼ਿੰਦਗੀ 'ਚ ਦੋਸਤੋ, ਅੱਗੇ ਵਧਦੇ ਚਲੋ। ਦੁਆਵਾਂ ਨੇ ਤੁਹਾਡੇ ਵਾਸਤੇ, ਸ਼ੁਭ ਕਾਮਨਾਵਾਂ ਨੇ। ਅਗਲੀ ਵਾਰ ਫੇਰ ਮਿਲਾਂਗੇ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।